ਸੋ ਕਿਸਾਨ ਵੀਰੋ, ਆਪਣੇ ਘਰਾਂ ਦੇ ਵਿੱਚ ਬਹੁਤ ਸਾਰੇ ਜਿਹੜੇ ਨੇਗੇ ਪੋਲੀਥੀਨ ਦੇ ਲਿਫਾਫੇ ਜਾਂ ਹੋਰ ਡਰਮ ਜਾਂ ਹੋਰ ਆਪਾਂ ਚੀਜ਼ਾਂ ਲੈ ਕੇ ਆਉਨੇ ਆ, ਉਹਨਾਂ ਨੂੰ ਆਪਾਂ ਖੇਤੀ ਦੇ ਵਿੱਚ ਜਿਹੜੇ ਘਰ ਦੇ ਆਪਣੇ ਬੂਟੇ ਨੇਗੇ ਜਾਂ ਫੁੱਲਾਂ ਵਾਲੇ ਹੋਣ ਜਾਂ ਆਪਣੇ ਅੰਬ ਆ ਜਾਂ ਹੋਰ ਜਿਵੇਂ ਡਰੈਗਨ ਫਰੂਟ ਆ ਜਾਂ ਗਲਦੌਦੀ ਦੀ ਜਿਹੜੀ ਆ ਪਨੀਰੀ ਆ, ਉਹਨਾਂ ਦੇ ਵਿੱਚ ਲਾਈ ਜਾ ਸਕਦੀ ਆ। ਸੋ ਅੱਜ ਮੈਂ ਪਿੰਡ ਧਰਮਗੜ੍ਹ, ਤਹਿਸੀਲ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਸਰਦਾਰ ਬਹਾਦਰ ਸਿੰਘ ਦੇ ਜੜੀਆ ਸਾਹਿਬ ਦੇ ਫਾਰਮ ਦੇ ਉੱਪਰ ਆ। ਸੋ ਇਹਨਾਂ ਨੇ ਜਿਹੜੇ ਵੀ ਇਹਨਾਂ ਦੀ ਸ਼ੀ ਆਪਣੇ ਜਿਹੜੀ ਪੈਸਟੀਸਾਈਡ ਦੀ ਤੇ ਸੀਡ ਦੀ ਤੇ ਆਪਣਾ ਫਰਟੀਲਾਈਜ਼ਰ ਦੀ ਸ਼ਾਪ ਵੀ ਆ। ਸੋ ਇਹ ਜਿੰਨਾ ਵੀ ਆਪਣੇ ਲਿਫਾਫੇ ਇੱਥੇ ਹੁੰਦੇ ਨੇਗੇ, ਉਹਨਾਂ ਦੇ ਵਿੱਚ ਆ ਮਿੱਟੀ ਭਰ ਕੇ ਤੁਸੀਂ ਦੇਖੋਗੇ ਆ ਸਾਰੇ ਇਕੱਲੇ ਇਕੱਲੇ ਬੂਟਾ। ਸੋ ਅੰਬ ਦੀ ਜਿਹੜੀ ਆ ਇਹ ਆਪਣੇ ਡਰੈਗਨ ਫਰੂਟ ਦੀ ਆ, ਆਪਣੇ ਜਿਹੜੀ ਆ ਫੁੱਲਾਂ ਵਾਲੇ ਤੇ ਹੋਰ ਜਿਹੜੇ ਨੇਗੇ ਫਲਾਂ ਵਾਲੇ ਜਿਹੜੇ ਬੂਟੇ ਨੇਗੇ ਉਹ ਲਾਏ ਨੇਗੇ। ਤੇ ਜਿਹੜਾ ਇਹਨਾਂ ਦੀ ਆਪਣੇ ਦੁਕਾਨ ਦੇ ਉੱਪਰ ਕੋਈ ਵੀ ਆਪਣਾ ਕਿਸਾਨ ਕੋਈ ਬੀਜ ਲੈਣ ਆਉਂਦਾ, ਕੋਈ ਸਪਰੇਅ ਲੈਣ ਆਉਂਦਾ, ਕੋਈ ਖਾਦ ਲੈਣ ਆਉਂਦਾ, ਤਾਂ ਉਹਨਾਂ ਨੂੰ ਇਹ ਬੂਟਿਆਂ ਦੀ ਸੇਵਾ ਜਿਹੜੀ ਆ ਉਹ ਵੀ ਇਹ ਫ੍ਰੀ ਕਰਦੇ ਨੇਗੇ। ਸੋ ਕਿਸਾਨ ਵੀਰੋ, ਆਪਾਂ ਵੀ ਇਹਨਾਂ ਤੋਂ ਸਿੱਖ ਕੇ ਵੀ ਘਰੋਂ ਕੋਈ ਪੈਸਾ ਨਹੀਂ ਲਾਉਣਾ ਤੇ ਜਿਹੜਾ ਸਾਡੇ ਕੋਲੇ ਲਿਫਾਫੇ ਨੇ ਤੇ ਉਹਨਾਂ ਨੂੰ ਅਸੀਂ ਸਾਂਭ ਕੇ ਉਹਨਾਂ ਦੇ ਵਿੱਚ ਅਸੀਂ ਮਿੱਟੀ ਪਾ ਕੇ ਇਹ ਬੂਟੇ ਨੇ ਪਿੱਪਲ ਦੇ ਵੀ, ਹੋਰ ਵੀ ਜਿਹੜੇ ਨੇਗੇ ਆਪਣੇ ਜਾਮਣ ਆ, ਕਈ ਕਿਸਮ ਦੇ ਜਿਹੜੇ ਬੂਟੇ ਨੇ ਇਹ ਆਪਦੇ ਲਾ ਦਿੰਦੇ ਨੇ। ਤੇ ਇਸੇ ਤਰ੍ਹਾਂ ਜਿਹੜੀ ਇਹਨਾਂ ਦੀ ਪਨੀਰੀ ਤਿਆਰ ਹੋ ਜਾਂਦੀ ਆ ਤੇ ਉਸ ਤੋਂ ਬਾਅਦ ਇਹ ਕਿਸਾਨਾਂ ਨੂੰ, ਕਿਸਾਨ ਇਹਨਾਂ ਦੀ ਦੁਕਾਨ ਤੋਂ ਜਿਹੜੇ ਆ ਕੇ ਉਹ ਜਾਂ ਇੱਥੋਂ ਇਹਨਾਂ ਦੇ ਫਾਰਮ ਤੋਂ ਆ ਕੇ ਲੈ ਜਾਂਦੇ ਨੇਗੇ। ਸੋ ਇਹ ਵੀ ਕਿਸਾਨ ਵੀਰੋ ਇੱਕ ਵਾਤਾਵਰਨ ਨੂੰ ਜਿਵੇਂ ਅਸੀਂ ਸਾਫ਼ ਰੱਖਣ ਦਾ ਬਜਾਏ ਅਸੀਂ ਕਿ ਗਾਰਬੇਜ ਦੇ ਵਿੱਚ ਲਿਫਾਫੇ ਜਿਹੜੇ ਆ ਉਹਨਾਂ ਨੂੰ ਅਸੀਂ ਸਿੱਟੀਏ, ਤਾਂ ਕਿਉਂ ਨਾ ਅਸੀਂ ਉਹਨਾਂ ਦਾ ਵਰਤੋਂ 'ਚ ਜਿਵੇਂ ਪਲਾਸਟਿਕ ਦੀਆਂ ਜਾਂ ਵੱਡੀਆਂ ਬਾਲਟੀਆਂ ਹੁੰਦੀਆਂ ਨੇਗੀਆਂ ਜਾਂ ਡਰਮ ਹੁੰਦੇ ਨੇਗੇ, ਉਹਨਾਂ ਨੂੰ ਕੱਟ ਕੇ ਆਪਾਂ ਉਹਨਾਂ ਦੇ ਵਿੱਚ ਬੂਟੇ ਲਾ ਕੇ ਜਿਨ੍ਹਾਂ ਕੋਲ ਸ਼ਹਿਰਾਂ ਦੇ ਵਿੱਚ ਵੀ ਜਿਹੜੇ ਆਪਣੇ ਘਰਾਂ ਦੇ ਵਿੱਚ ਆਪਾਂ ਛੱਤ ਦੇ ਉੱਪਰ ਲਾ ਸਕਦੇ ਆ, ਉਹਨਾਂ ਦੇ ਵਿੱਚ ਸਬਜ਼ੀਆਂ ਜਿਹੜੀਆਂ ਨੇਗੀਆਂ ਆਪਣਾ ਮਿਰਚਾਂ ਨੇਗੀਆਂ, ਸ਼ਿਮਲਾ ਮਿਰਚ ਹੋ ਗਈ ਜਾਂ ਹੋਰ ਬੈਂਗਣ ਦੇ ਬੂਟੇ ਨੇਗੇ, ਤਾਂ ਧਨੀਆ ਪੁਦੀਨਾ ਥੋੜ੍ਹੇ ਬਹੁਤੇ ਲਾ ਸਕਦੇ ਆ। ਸੋ ਇਸ ਕਰਕੇ ਜਿਹੜੀਆਂ ਸਾਡੀਆਂ ਘਰ ਦੇ ਵਿੱਚ ਇਸ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਆਉਂਦੀਆਂ ਨੇਗੀਆਂ, ਉਹਨਾਂ ਨੂੰ ਸੰਭਾਲ ਕੇ ਆਪਾਂ ਖੇਤੀ ਦੇ ਵਿੱਚ ਵਰਤੋਂ ਲਿਆ ਸਕਦੇ ਹੋ। ਸਾਨੂੰ ਅੱਜ ਸਾਰੇ ਜਣਿਆਂ ਨੇ ਦੇਖਿਆ ਸੋ ਬੜਾ ਚੰਗਾ ਲੱਗਿਆ। ਸਰਦਾਰ ਬਹਾਦਰ ਸਿੰਘ ਉਹਨਾਂ ਨੇ ਦੱਸਿਆ ਕਿ ਅਸੀਂ ਲਿਫਾਫੇ ਕੋਈ ਮੁੱਲ ਨਹੀਂ ਲਿਆਉਂਦੇ, ਤਾਂ ਇਹਨਾਂ ਦੇ ਵਿੱਚ ਹੀ ਮਿੱਟੀ ਪਾ ਕੇ ਜਿਹੜੀ ਆ ਉਹ ਅੰਬ ਦੇ ਬੂਟੇ ਜਾਂ ਆਪਣਾ ਪਿੱਪਲ ਆ, ਹੋਰ ਡਰੈਗਨ ਫਰੂਟ ਆ, ਸਾਰੇ ਬੂਟੇ ਤਿਆਰ ਕਰ ਲੈਂਦੇ ਆ। ਸੋ ਬਹਾਦਰ ਸਿੰਘ, ਇਹ ਕਿਵੇਂ ਤੁਹਾਡੇ ਕੋਲ ਆਈਡੀਆ ਆਇਆ ਹੈ?
ਜਿੰਨੇ ਆਪਣੀ ਫਸਲ ਦੇ ਵਿੱਚ ਸਰ ਲਿਫਾਫੇ ਆਉਂਦੇ ਨੇ ਆਪਣੇ ਕੋਈ ਵੀ ਬੀਜ ਦਾ ਕੋਈ ਦਾ, ਤਾਂ ਉਹਦੇ 'ਚ ਅਸੀਂ ਬੀਜ ਤਿਆਰ ਕਰਕੇ ਬੀਜ ਬੂਟੇ ਸਾਡੇ ਆਪਣੇ ਆਪ ਧਰਤੀ ਤੇ ਹੋਈ ਜਾਂਦੇ ਨੇ ਇੱਥੇ ਜੀ। ਪੱਟ ਕੇ ਨਾ ਚਲਾਉਂਦੇ ਹਾਂ, ਡਰੈਗਨ ਨੂੰ ਕੱਟ ਕੇ ਜਦੋਂ ਤਿੰਨ ਸਾਲ ਬਾਅਦ ਉਹਨੂੰ ਫਰੂਟ ਲੱਗਣ ਲੱਗ ਜਾਂਦਾ, ਉਹਦੀ ਟਾਂ ਕਲਮਾਂ ਕੱਟ ਕੱਟ ਕੇ ਆਪਾਂ ਲਾ ਦਿੰਦੇ ਹਾਂ ਜੀ। ਤੇ ਜਿਹੜਾ ਵੀ ਸਾਡੇ ਫਾਰਮ ਦੇ ਉੱਪਰ ਕੋਈ ਆਉਂਦਾ ਏ, ਕੋਈ ਰਿਸ਼ਤੇਦਾਰ ਆਉਂਦਾ, ਦੋਸਤ ਮਿੱਤਰ ਆਉਂਦਾ, ਉਹਨੂੰ ਅਸੀਂ ਨਾਲ ਬੂਟੇ ਨੇ। ਤੇ ਆਪਣੇ ਪਿੰਡ ਵੀ ਜਿੰਨੇ ਅਸੀਂ ਸੜਕਾਂ ਸੁੜਕਾਂ ਤੇ ਅੰਬ ਦੇ ਬੂਟੇ ਲਵਾਏ ਨੇ, ਕਾਫੀ ਬੂਟੇ ਲਵਾਏ ਨੇ।
ਹਾਂ, ਸੋ ਬੜੀ ਚੰਗੀ ਗੱਲ ਆ, ਸਰਦਾਰ ਬਹਾਦਰ ਸਿੰਘ ਉਹਨਾਂ ਨੇ ਦੱਸਿਆ ਕਿ ਜੇ ਅਸੀਂ ਇਸ ਤਰ੍ਹਾਂ ਦੀ ਨਰਸਰੀ ਆਪ ਤਿਆਰ ਕਰ ਲਾਂਗੇ ਤਾਂ ਇੱਕ ਤਾਂ ਸਾਨੂੰ ਸਸਤੀ ਪਊ, ਇੱਕ ਸਾਨੂੰ ਪਤਾ ਵੀ ਹੁੰਦਾ ਵੀ ਇਹ ਸਾਡੇ ਬੂਟੇ ਨੇ ਫਲ ਦਿੰਦੇ ਨੇਗੇ, ਤਾਂ ਉਹਨਾਂ ਤੋਂ ਅੱਗੇ ਜਿਹੜੇ ਆ ਇਹ ਵੀ ਬੂਟੇ ਵਧੀਆ ਚੱਲਣਗੇ। ਸੋ ਬੜਾ ਚੰਗਾ ਲੱਗਿਆ ਅੱਜ ਸਰਦਾਰ ਬਹਾਦਰ ਸਿੰਘ ਜੜੀਆ ਸਾਹਿਬ ਦੇ ਫਾਰਮ ਤੇ ਆ ਕੇ। ਬਹੁਤ ਬਹੁਤ ਧੰਨਵਾਦ।
Thank you.